ਅੰਤਰਜੋਤ ਗਰੁੱਪ ਆਫ਼ ਇੰਸਟੀਚਿਊਟਸ ਵਿਖੇ ਕੰਪਿਊਟਰ ਕੋਰਸ ਪੂਰਾ ਕਰਨ ਵਾਲੇ ਵਿਦਿਆਰਥੀਆਂ ਨੂੰ ਵੰਡੇ ਸਰਟੀਫਿਕੇਟ। ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਦਿੱਤਾ ਅਸ਼ੀਰਵਾਦ। ਫਗਵਾੜਾ, ਇਕੱਤੀ ਮਾਰਚ। ਅੰਤਰਜੋਤ ਗਰੁੱਪ ਆਫ਼ ਇੰਸਟੀਚਿਊਸ਼ਨਸ, ਸਿੰਗਲਾ ਮਾਰਕੀਟ, ਫਗਵਾੜਾ ਵੱਲੋਂ ਗਰੁੱਪ ਦੇ ਮੈਨੇਜਿੰਗ ਡਾਇਰੈਕਟਰ ਗੁਰਜੀਤ ਪਾਲ ਵਾਲੀਆ ਦੀ ਅਗਵਾਈ ਹੇਠ ਕੰਪਿਊਟਰ ਕੋਰਸ ਪੂਰਾ ਕਰਨ ਵਾਲੇ ਵਿਦਿਆਰਥੀਆਂ ਲਈ ਸਰਟੀਫਿਕੇਟ ਵੰਡ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਜ਼ਿਲ੍ਹਾ ਕਪੂਰਥਲਾ ਕਾਂਗਰਸ ਕਮੇਟੀ ਦੇ ਪ੍ਰਧਾਨ ਅਤੇ ਸਥਾਨਕ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਉਹਨਾਂ ਦੇ ਨਾਲ ਸਿਟੀ ਕੇਬਲ ਦੇ ਡਾਇਰੈਕਟਰ ਐਸ ਐਸ ਬਸਰਾ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਵਿਧਾਇਕ ਧਾਲੀਵਾਲ ਨੇ ਕੋਰਸ ਪੂਰਾ ਕਰਨ ਵਾਲੇ ਸਾਰੇ ਵਿਦਿਆਰਥੀਆਂ ਨੂੰ ਸਰਟੀਫਿਕੇਟ ਵੰਡਦਿਆਂ ਉਹਨਾਂ ਦੇ ਉੱਜਵਲ ਭਵਿੱਖ ਦੀ ਕਾਮਨਾ ਕੀਤੀ। ਧਾਲੀਵਾਲ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਅੱਜ ਦਾ ਯੁੱਗ ਟੈਕਨਾਲੋਜੀ ਅਤੇ ਵਿਗਿਆਨ ਦਾ ਯੁੱਗ ਹੈ। ਜ਼ਿੰਦਗੀ ਵਿੱਚ ਸਫਲਤਾ ਲਈ ਕੰਪਿਊਟਰ ਦਾ ਗਿਆਨ ਬਹੁਤ ਜ਼ਰੂਰੀ ਹੈ। ਉਹਨਾਂ ਵਿਦਿਆਰਥੀਆਂ ਨੂੰ ਜ਼ਿੰਦਗੀ ਵਿੱਚ ਆਪਣੇ ਟੀਚਿਆਂ ਨੂੰ ਮਿੱਥ ਕੇ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਗੁਰਜੀਤ ਪਾਲ ਵਾਲੀਆ ਨੇ ਦੱਸਿਆ ਕਿ ਉਹਨਾਂ ਦਾ institute basic computer, Tally accountancy, D T P, Corel Draw, Photoshop ਆਦਿ ਕੋਰਸਾਂ ਦੀ ਸਿਖਲਾਈ ਦਿੰਦਾ ਹੈ। ਅੰਤਰਜੋਤ ਗਰੁੱਪ ਦੇ ਡਾਇਰੈਕਟਰ ਅਤੇ ਵਾਰਡ ਨੰਬਰ ਪੰਦਰਾਂ ਤੋਂ ਕੌਂਸਲਰ ਪਰਮਜੀਤ ਕੌਰ ਵਾਲੀਆ ਨੇ ਸਾਰੇ ਪਤਵੰਤਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਪ੍ਰਬੰਧਕਾਂ ਵੱਲੋਂ ਵਿਧਾਇਕ ਧਾਲੀਵਾਲ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਬਲਾਕ ਸਮਿਤੀ ਫਗਵਾੜਾ ਦੇ ਸਾਬਕਾ ਚੇਅਰਮੈਨ ਗੁਰਦਿਆਲ ਸਿੰਘ ਭੁੱਲਾਰਾਈ, ਬਲਾਕ ਪ੍ਰਧਾਨ ਤਰਨਜੀਤ ਸਿੰਘ ਬੰਟੀ ਵਾਲੀਆ, ਕੌਂਸਲਰ ਸੰਜੀਵ ਬੁੱਗਾ, ਗੁਰਦੀਪ ਗਰੇਵਾਲ, ਹੈਪੀ ਹੈਲਨ, ਕਰਮਜੀਤ ਬਿੱਟੂ, ਸੰਦੀਪ ਕੁਮਾਰ, ਨਵਨੀਤ ਪਾਲ ਵਾਲੀਆ ਅਤੇ ਹੋਰ ਪਤਵੰਤੇ ਹਾਜ਼ਰ ਸਨ।
ਅੱਜ ਅੰਤਰਜੋਤ ਗਰੁੱਪ ਆਫ ਇੰਸਟੀਚਿਊਟ, ਇੱਕ ਸੌ ਨੌਂ number, first floor, Arora Prime Tower, Singla Market, Phagwara ਵਿਖੇ ਸਰਟੀਫਿਕੇਟ ਵਿਤਰਨ ਸਮਾਰੋਹ ਹੋ ਰਿਹਾ ਵਾ, ਜਿਸ ਵਿੱਚ ਮੁੱਖ ਮਹਿਮਾਨ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ, ਐਮਐਲਏ ਫਗਵਾੜਾ, ਅਤੇ ਵਿਸ਼ੇਸ਼ ਮਹਿਮਾਨ H S Basra, M D, City Cable Network, Phagwara. ਅੱਜ ਜਿਹੜੇ ਬੱਚਿਆਂ ਨੇ ਪਿਛਲੇ ਸਾਲ ਜਿਵੇਂ ਸਟੱਡੀ ਕਰਕੇ ਕੰਪਿਊਟਰ ਦੇ ਕੋਰਸ ਪੂਰੇ ਕੀਤੇ ਸੀਗੇ ਤੇ basic computer, Tally accountancy, web designing, Photoshop, Corel Draw, ਉਹਨਾਂ ਬੱਚਿਆਂ ਨੂੰ ਅੱਜ ਅਸੀਂ ਅਹ, ਫਗਵਾੜੇ ਦੇ ਮਾਣ, ਫਗਵਾੜੇ ਦੀ ਆਨ, ਫਗਵਾੜੇ ਦੀ ਸ਼ਾਨ, ਜਿਹੜੇ ਅਹ, ਪੂਰੇ ਅਹ, ਫਗਵਾੜੇ ਵਿੱਚ ਪਪੂਲਰ ਆ, ਸਰਦਾਰ ਬਲਵਿੰਦਰ ਸਿੰਘ ਧਾਲੀਵਾਲ, ਐਮਐਲਏ ਫਗਵਾੜਾ ਜੀ, ਅਤੇ ਅ, ਸਾਡੇ ਵੱਡੇ ਭਰਾ ਅ, ਹਰਮਿੰਦਰ ਸਿੰਘ ਬਸਰਾ ਜੀ, ਉਹਨਾਂ ਤੋਂ ਅਸੀਂ ਬੱਚਿਆਂ ਨੂੰ ਇਹ ਸਰਟੀਫਿਕੇਟ ਦੇ ਕੇ ਤਾਂ ਕਿ ਬੱਚਿਆਂ ਨੂੰ ਲੱਗੇ ਵੀ ਅਸੀਂ ਵੀ ਇਹੋ ਜਿਹੇ ਅ, ਸ਼ਖਸੀਅਤ ਦੇ ਮਾਲਕ ਬਣਨਾ ਵਾ, ਵੀ ਉਹਨਾਂ ਕੋਲ ਸਰਟੀਫਿਕੇਟ ਲੈਣ ਤੋਂ ਬਾਅਦ ਵੀ ਜਿਵੇਂ ਐਮਐਲਏ ਸਾਹਿਬ ਨੇ ਉਚਾਈਆਂ ਛੂਹੀਆਂ, ਆਈਏਐਸ ਕਰਕੇ ਪੜ੍ਹੇ, ਔਰ ਬਸਰਾ ਸਾਹਿਬ ਜਿਵੇਂ ਬਿਜ਼ਨਸ ਵਿੱਚ ਬੁਲੰਦੀਆਂ ਦੇ ਉੱਤੇ ਆ। ਤੇ ਐਵੇਂ ਹੀ ਇਹ ਬੱਚੇ, ਅਸੀਂ ਚਾਹੁੰਦੇ ਹਾਂ ਵੀ ਬੱਚੇ ਵੀ ਸਾਡੇ ਜਿਹੜੇ ਆ, ਉਹ ਵੀ ਸਰਟੀਫਿਕੇਟ ਇਹੋ ਜਿਹੀਆਂ ਸ਼ਖਸੀਅਤਾਂ ਤੋਂ ਸ਼ਖਸੀਅਤਾਂ ਤੋਂ ਲੈਣ, ਤਾਂ ਕਿ ਉਹ ਅੱਗੇ ਜਾ ਕੇ ਕਾਮਯਾਬ ਹੋ ਕੇ, ਪੜ੍ਹ ਕੇ ਲਿਖ ਕੇ ਆਪਣਾ ਰੋਜ਼ਗਾਰ ਔਰ ਜਾਂ ਜੋਬ ਨੂੰ ਵਧੀਆ ਢੰਗ ਨਾਲ ਅ, ਅਪਣਾਉਣ। ਜੈ ਹਿੰਦ।